ਉਰੇ ਕੋਈ ਫੈਸਿਲਿਟੀ ਨਹੀਂ ਹੈ ਜੀ, ਦੱਸੋ ਕਿਆ ਕਰੇ। ਮੈਡਮ ਕਹਿੰਦੇ ਗੜਕਾ ਅਸੀਂ ਪਾ ਨਹੀਂ ਸਕਦੇ, ਮਿੱਟੀ ਵਿੱਚ ਧਾ ਜਾਣਾ। ਜੇ ਦਸ ਟਿੱਪਰ ਮੈਡਮ ਜੀ ਵੱਧ ਪਏ ਵੀ ਗਏ, ਲੋਕਾਂ ਨਾਲੋਂ ਜਾਨ ਤੋਂ ਵੱਧ ਤਾਂ ਨਹੀਂ ਹੈ ਜੀ।
ਵੀਰੇ, ਮੇਰੀ ਗੱਲ ਮੇਰੀ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਆ।
ਹਾਂਜੀ ਹਾਂ,
ਆਹ ਤੁਹਾਡੀ ਸੜਕ ਹੁਣ ਮੈਂ ਬਣਵਾ ਦੇਣੀ ਆ। ਅੱਜ ਅੱਜ ਮੈਂ ਆਈ ਆ, ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ।
ਪਾਣੀ ਦਾ ਮੇਨ ਰੌਲਾ ਇਹੀ।
ਜੇ ਤੁਸੀਂ ਕਹੋਗੇ ਗਟਕਾ ਤੇ ਗਟਕਾ ਇਹਦਾ ਪੈ ਸਕਦਾ, ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ।
ਇਹ ਤਾਂ ਫੇਰ ਬਾਰਿਸ਼ ਆ ਜਾਣੀ।
ਇਹ ਹੁਣ ਪਾਣੀ ਹੈ, ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਸ- ਪੱਟੀ ਵੀ ਹੋਈ ਆਫ ਹੈਗੀ ਆ, ਹਫ਼ਤਾ ਤੱਕ ਝੱਲਣੀ ਪਊਗੀ। ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ, ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋ ਜੂ, ਟੋਬੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਆ ਸਾਰਾ ਕੁਝ, ਮੈਂ ਕਰਵਾ ਦੂੰ।
ਮੈਡਮ ਜੀ ਕਦੋਂ ਕਦੋਂ ਬਣੂਗੇ ਜੀ, ਦੱਸੋ? ਅਸੀਂ ਮੈਨੂੰ ਚਾਰ ਮੈਡਮ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ ਅਸੀਂ, ਟਰੈਕਟਰ ਲਾ ਕੇ ਹੀ
ਉਹ ਕਿਉਂ ਦੋ
ਤੁਸੀਂ ਹੁਣ ਆਏ ਆ, ਪਹਿਲਾਂ ਮੈਡਮ
ਗੜਕਾ।
ਉਹ ਹੁਣ ਤਾਂ
ਉਹ ਬਾਈ ਮੈਨੂੰ
ਨੇ ਇਹੀ ਕਿਹਾ
ਪ੍ਰਧਾਨ ਬਣੀ ਹੈ।
ਤਾਂ ਤਿੰਨ ਚਾਰ ਸਾਲ ਹੋ ਗਏ ਧੱਕੇ ਖਾਂਦੇ ਨੂੰ, ਦੱਸੋ ਜੀ ਕਿਹੜੀ ਨੂੰ
ਦੋ ਮਹੀਨੇ ਦਾ ਹੋਇਆ ਕਮੇਟੀ ਬਣੀ ਨੂੰ।
ਉਹ ਦੋ
ਫਿਰ ਦੋ ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ?
ਉਹ ਹੁਣ ਕੰਮ ਪਾਸ ਤਾਂ ਹੋਏ
ਕਦੋਂ
ਜਿਹੜਾ ਕੰਮ
ਰਹੇ।
ਕਦੋਂ ਹੋਗੇ?
ਪ੍ਰੋਸੈਸ ਚ ਹੋਣੀ ਆ ਕਹਿੰਦੇ।
ਜਦੋਂ ਕਦੋਂ ਜਦੋਂ ਨਹੀਂ, ਜਦੋਂ ਬੱਸਿਆਂ ਦੀ ਬੱਚਿਆਂ ਦੀ ਬੱਸ ਪਲਟ ਜੂ ਜਦੋਂ ਕਰੋਗੇ ਤੁਸੀਂ, ਦੱਸੋ ਮੈਨੂੰ।
ਇੱਕ ਮਿੰਟ ਰੁਕੋ ਤੁਸੀਂ, ਇੱਕ ਮਿੰਟ, ਇੱਕ ਮਿੰਟ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਜਿਵੇਂ ਆਹ ਬੋਲ ਕੇ ਹਟੇ।
ਮੈਡਮ ਜੀ ਤੁਸੀਂ ਆਏ ਚਾਰ ਸਾਲ ਬਾਅਦ, ਹੁਣ ਅਸੀਂ ਤਾਂ ਹੁਣ ਤੁਹਾਨੂੰ ਦੱਸੋ ਕਦੋਂ ਆਏ ਜੀ?
ਇਹਨਾਂ ਦੇ ਇਹਨਾਂ ਦੇ ਨਹੀਂ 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 ਮੈਂ ਮੈਂ ਕੰਮ ਕਰਾਵਾਂ ਨਾ ਖਰੜ ਚ ਮੈਂ ਕਿਹੜੇ ਕਿਹੜੇ
ਨਹੀਂ, ਸਾਡੇ ਏਰੀਏ ਦੇ
ਨਹੀਂ, ਸਾਡੇ ਗਣਾ ਦੋ
ਕਰਾਏ
ਗਣਾਓ, ਸਾਡੇ ਦੇ ਗਣਾਓ
ਜੀ।
ਮੈਂ ਕੰਮ।
ਤੇਰਾਂ ਨੰਬਰ ਵਾਰਡ ਦਾ ਗਿਣਾ ਦਿਓ ਜੀ।
ਮੈਂ ਆਉਂਦੀ ਰਹਿੰਦੀ ਹਾਂ, ਤੁਹਾਨੂੰ ਲੱਗਦਾ ਕਿ
ਮੈਡਮ ਜੀ, ਮੇਰੇ ਏਰੀਏ ਦਾ ਗਿਣਾ ਦਿਓ।
ਨਹੀਂ, ਆਉਨੇ ਤੁਸੀਂ ਜ਼ਰੂਰ।
ਚਲੋ
ਮੈਂ ਇੱਕ ਗੱਲ ਦੱਸਦੀ ਆ, ਆ ਆ
KHARAR ਆਉਂਦੇ ਆ, ਪਰ ਇੱਧਰ ਨਹੀਂ ਆਏ।
ਤੇਰਾਂ ਨੰਬਰ ਵਾਰਡ ਦਾ ਦੱਸ ਦਿਖਵਾ ਦੇ ਜੀ।
ਮੁੰਡਾ ਬੋਲਿਆ, ਇਹ ਮੁੰਡੇ ਦਾ ਮਕਸਦ ਇੱਕ ਹੀ ਸੀ ਕਿ ਮੈਂ ਅਹ, ਮੁਸ਼ਕਲਾਂ ਦੱਸਣੀ।
ਮੈਡਮ ਜੀ ਮੈਂ ਤੁਹਾਡੇ ਮੈਡਮ
ਤੁਸੀਂ ਹੁਣ ਤੁਸੀਂ ਕਹਿ ਰਹੇ ਹੋ ਵੀ ਤੁਸੀਂ ਦੋ ਮਹੀਨਿਆਂ ਚ ਕੀ ਕੀਤਾ? ਇੱਕ ਮਿੰਟ, ਇੱਕ ਮਿੰਟ, ਦੋ ਮਹੀਨਿਆਂ ਚ, ਦੋ ਦੋ ਮਹੀਨਿਆਂ ਚ ਨਹੀਂ ਮੈਂ।
ਮੈਡਮ ਜੀ ਮੈਂ ਤੁਹਾਡੇ ਨਾਲ ਹੁਣੀ ਚੱਲੂਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੈੜ ਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ।